ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਜਣੇ? ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਬਾਬਿਓ ਆਪਾਂ ਨੇ ਪਾਉਣੇ ਨੇ ਟੋਚਨ। ਇੱਕ ਪਾਉਣਾ ਬੁਲਟ ਦਾ ਬਾਬਿਓ, ਦੋ ਸਪਲੈਂਡਰਾਂ ਦਾ।
ਬੰਨ ਲਓ, ਬੰਨ ਲਓ, ਬੰਨ ਲਓ।
ਇੱਕ ਹੈਗਾ ਨੌ ਮਾਡਲ, ਇੱਕ ਹੈਗਾ ਦੋ ਹਜ਼ਾਰ ਉੱਨੀ ਮਾਡਲ। ਦੇਖਦੇ ਹਾਂ ਪੁਰਾਣਾ ਖਿੱਚਦਾ ਨਵੇਂ ਨੂੰ ਕਿ ਨਵਾਂ ਪੁਰਾਣੇ ਨੂੰ ਖਿੱਚਦਾ ਆ। ਆਹ ਭਰਾ ਆਪਣੇ ਪਾ ਰਹੇ ਨੇ ਰੱਸੀਆਂ ਤੇ ਦੇਖੋ ਫਿਰ, ਆਹ ਮੂਹਰੇ ਉੱਨੀ ਮਾਡਲ ਆ, ਉਧਰਲਾ ਨੌ ਮਾਡਲ ਆ।
ਬਾਬੇ ਰੱਸੇ ਰੁੱਸੇ ਪੈ ਗਏ।
ਆਹ ਰੱਸੀਆਂ ਪੈ ਚੁੱਕੀਆਂ ਨੇ।
ਰੱਸੇ ਰੁੱਸੇ ਪੈ ਚੁੱਕੇ ਨੇ ਬਾਬਿਓ। ਉਹ ਬੈਠਾ ਇੱਕ ਆਪਣਾ ਯਾਰ ਬੇਲੀ।
ਆਹ ਸਟਾਰਟ ਆ ਟੋਚਨ।
ਓਏ ਉੱਪਰੋਂ ਜਾ ਕੇ ਹਾਂ।
ਉੱਨੀ ਮਾਡਲ ਦਾ ਬਾਬੇ ਦਬਣਾ ਸਟਾਰਟ ਹੋ ਗਿਆ। ਦੇਖੋ ਚੱਕਾ ਵੀ ਇਹਦਾ ਮੂਵ ਨਹੀਂ ਕਰ ਰਿਹਾ ਹੈਗਾ। ਟਾਇਰ ਪੂਰੇ ਧੁੱਸ ਚੁੱਕੇ ਨੇ।
ਲੈ ਟਾਇਰ ਤਾਂ ਵਿੱਚ ਧੁੱਸ ਗਏ।
ਲੈ ਵੀ ਬਾਬੇ, ਹੁਣ ਆ ਗਏ ਆਪਾਂ ਨਵੀਂ ਜਗ੍ਹਾ ਤੇ।
ਚੱਲੋ।
ਉਹ ਥੋੜੀ ਮਿੱਟੀ ਜਿਹੀ ਜੰਮੀ ਹੋਈ ਸੀ ਇਹਦੇ ਵਿੱਚ, ਤਾਂ ਕਰਕੇ ਉਹ ਦੇਖਦੇ ਹਾਂ। ਨੌ ਮਾਡਲ ਤੇ ਭਾਈ ਜਾਣਾ ਲੈ ਗਿਆ ਭਾਈ ਉੱਨੀ ਮਾਡਲ ਖਿੱਚ ਕੇ।
ਚਲੋ ਚਲੋ ਚਲੋ, ਉਹ ਗੇਅਰ ਬੜਾ ਨਾ ਕਰ, ਆ ਜਾ ਵੇ।
ਨੌ ਮਾਡਲ ਖਿੱਚ ਕੇ ਲੈ ਕੇ ਜਾ ਰਿਹਾ ਭਾਈ। ਲੈ ਗਿਆ ਖਿੱਚ ਕੇ ਭਾਈ, ਜਿੱਤ ਗਿਆ ਭਾਈ ਨੌ ਮਾਡਲ।